ਹੂੰ
ਖਿਡਾਰੀਆਂ ਵਾਲੇ ਮਾਮਲੇ 'ਚ ਸਰਕਾਰ ਕੁਛ ਕਰੂਗੀ ਕਿ ਬਸ ਐਵੇਂ ਹੀ ਰੋਲਣਾ ਹੀ ਸੜਕਾਂ 'ਤੇ ਕਰਮ 'ਚ?
ਨਹੀਂ, ਦੇਖੋ, ਸਰਕਾਰ ਕਰਦੀ ਹੈ ਜਾਂ ਨਹੀਂ ਕਰਦੀ ਹੈ, ਚਲੋ ਉਹ ਤਾਂ ਸਰਕਾਰ ਜਾਣੇ, ਮੈਂ ਤੇ ਹੁਣ ਤੁਹਾਨੂੰ ਪਤਾ ਸਰਕਾਰ ਦਾ ਹਿੱਸਾ ਨਹੀਂ ਆ।
ਜੀ।
ਪਰ ਮੈਂ ਕਿਉਂਕਿ ਇਸ ਸਰਕਾਰ 'ਚ ਇਹਨਾਂ ਦੇ ਭਮੱਕੜਾਂ ਨੂੰ ਲੱਗਦਾ ਕਿ ਅਸੀਂ, ਮੇਰੇ ਬਹੁਤ ਕਰੀਬੀ ਦੋਸਤ ਇਸ ਸਰਕਾਰ ਦੇ ਕਹਿ ਲਓ ਕਿ ਥੰਮ ਨੇ,
ਹੂੰ।
ਠੀਕ ਹੈ ਜੀ।
ਜੀ।
ਐਦਾਂ ਹੈ ਕਿ ਜਿਵੇਂ ਸਮਝ ਲਓ ਕਿ ਕੇਜਰੀਵਾਲ ਸਾਹਿਬ ਦੇ ਗਲਾਸ ਨਾਲ ਗਲਾਸ ਹੈ ਪਾਣੀ ਦਾ ਪਿਆ ਤੇ ਅੱਧਾ ਅੱਧਾ ਵੀ ਹੋ ਸਕਦਾ ਸ਼ੇਅਰ ਹੋ ਜਾਵੇ।
ਹੂੰ ਹੂੰ।
ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਜਿਹੜੇ ਮੇਰੇ ਦੋਸਤ ਨੇ ਤੇ ਬਹੁਤ ਮੇਰੀ ਰਿਸਪੈਕਟ ਵੀ ਕਰਦੇ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਠੀਕ ਹੈ।
ਜੀ। ਹੂੰ। ਜੀ।
ਮੈਂ ਹੱਥ ਜੋੜ ਕੇ ਆਖਿਆ, ਮੈਂ ਕਿਹਾ ਭਾਜੀ ਕਦੇ ਮੈਂ ਅੱਜ ਤੱਕ ਤੁਹਾਡੀ ਸਰਕਾਰ 'ਚ ਸਾਢੇ ਤਿੰਨ ਸਾਲਾਂ 'ਚ ਕਦੇ ਮੈਸੇਜ ਨਹੀਂ ਕੀਤਾ ਤੁਹਾਨੂੰ, ਠੀਕ ਹੈ ਜੀ।
ਹੂੰ।
ਮੈਂ ਅੱਜ ਵੀ ਨਿੱਜੀ ਕੰਮ ਨਹੀਂ, ਮੇਰੀ ਇੱਕੋ ਬੇਨਤੀ ਇਹਨਾਂ ਬੰਦਿਆਂ ਦੀ ਸੁਣ ਲਓ,
ਹੂੰ।
ਕਿਉਂਕਿ ਤੁਸੀਂ ਕਰਦੇ ਹੋ ਖਬਰਾਂ, ਇਹ ਪੇਸ਼ੇਵਰਤਾ ਹੁੰਦੀ ਹੈ, ਇਹਦੇ ਤੋਂ ਅਸੀਂ ਰੋਟੀ ਖਾਂਦੇ ਹਾਂ, ਲੋਕ ਸਾਡੇ ਤੋਂ ਖਬਰਾਂ ਸੁਣ ਲੈਂਦੇ ਆ।
ਜੀ। ਜੀ।
ਜਿਵੇਂ ਇੱਕ ਪੁਲਿਸ ਵਾਲਾ ਹੁੰਦਾ, ਸਾਰਾ ਦਿਨ ਦੰਗਾ ਫਸਾਦ ਕੁੱਟ ਕਟਾਪਾ, ਤੇ ਸ਼ਾਮ ਨੂੰ ਉਹ ਜਾ ਕੇ ਨਹਾ ਧੋ ਕੇ ਆਪਦਾ ਘਰੇ, ਉੱਥੇ ਉਹ ਇਹਨਾਂ ਚੀਜ਼ਾਂ ਤੋਂ ਬੇਖਬਰ ਹੋ ਜਾਂਦਾ।
ਹੂੰ, ਬਿਲਕੁਲ।
ਸਵੇਰੇ ਫੇਰ ਉੱਠਦਾ, ਸਵੇਰੇ ਉਸੇ ਹੀ,
ਜੀ ਜੀ ਜੀ। ਆਹ ਉਹ ਤੇ ਪ੍ਰੋਫੈਸ਼ਨ ਆ, ਉਹ ਤੇ ਅਗਲੇ ਦਾ ਕੰਮ ਹੈ ਜੀ।
ਠੀਕ ਹੈ ਨਾ, ਉਹ ਕਲੇਸ਼ 'ਚ ਪੈ ਜਾਂਦਾ ਉਹ, ਠੀਕ ਹੈ ਜੀ। ਹੁਣ ਸਾਡਾ ਵੀ ਇਹ, ਅਸੀਂ ਖਬਰਾਂ ਕੀਤੀਆਂ, ਠੀਕ ਆ, ਘਰੇ ਵੜੇ ਆਪਦਾ ਜਾ ਕੇ ਜਿੱਦਾਂ ਦੇ ਹੈਗੇ ਆ ਬਸ ਠੀਕ ਆ।
ਜੀ।
ਪਰ ਕੁਝ ਖਬਰਾਂ ਐਸੀਆਂ ਹੁੰਦੀਆਂ ਨੇ ਕਿ ਤੁਸੀਂ ਮਤਲਬ ਕਿ ਦਰਦ ਨਾਲ ਭਿੱਜ ਕੇ ਕਰਦੇ ਹੋ, ਕਿਉਂਕਿ ਮੇਰਾ ਬੈਕਗ੍ਰਾਉਂਡ ਹੈ ਜੀ, ਮੈਨੂੰ ਖੇਡਾਂ ਨੇ ਬਹੁਤ ਕੁਝ ਦਿੱਤਾ ਹੈ, ਠੀਕ ਹੈ ਜੀ।
ਉਹਨਾਂ ਚੋਂ ਨਿਕਲਿਆ ਨਹੀਂ ਜਾ ਸਕਦਾ ਹੁੰਦਾ ਜੀ। ਹੂੰ।
ਅਸੀਂ ਮਤਲਬ ਕਿ ਅੱਜ ਬਹੁਤ ਸਾਰੇ ਜੇ ਯਾਰ ਦੋਸਤ ਖੱਟੇ ਆ ਤਾਂ ਉਹ ਖੇਡਾਂ ਚੋਂ ਖੱਟੇ ਆ, ਜਜ਼ਬਾ ਇੱਕ ਖੇਡਾਂ ਚੋਂ ਖੱਟਿਆ, ਠੀਕ ਹੈ ਜੀ।
ਹੂੰ। ਜੀ।
ਲੜਨ ਦੀ ਜੋ ਤੁਹਾਡੇ 'ਚ ਤਾਕਤ, ਤੁਹਾਡੇ 'ਚ ਗੁਣ ਆਉਂਦਾ ਹੈ ਨਾ, ਉਹ ਇੱਥੋਂ ਹੀ ਸਿੱਖਿਆ ਵਾ।
ਹੂੰ।
ਬਹੁਤ ਕੁਝ ਸਿੱਖਿਆ ਗਰਾਊਂਡ ਤੋਂ। ਮੈਂ ਅੱਜ ਵੀ ਗਰਾਊਂਡ ਦੇ ਨਾਲ ਜੁੜਿਆ ਵਾਂ, ਅੱਜ ਵੀ ਗਰਾਊਂਡ ਜਾਂਦਾ ਮੈਂ।
ਜੀ, ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਮੈਨੂੰ ਦਰਦ ਮਹਿਸੂਸ ਹੋਇਆ, ਔਰ ਇਸ ਦਰਦ ਨੂੰ ਲੈ ਕੇ ਮੇਰੇ ਕੋਲ ਕੌਣ ਆਇਆ?
ਹੂੰ।
ਐਸਾ ਸ਼ਖਸ ਜਿਹੜਾ ਖੁਦ ਸਪੋਰਟਸ ਕੋਟੇ ਦੇ ਵਿੱਚ ਭਰਤੀ ਆ, ਵਧੀਆ ਰੈਂਕ ਤੇ, ਜਿਹਨੂੰ ਕੋਈ ਪਰਵਾਹ ਨਹੀਂ ਹੈ, ਪਰ ਉਹ ਬੰਦਾ ਇਹ ਦਰਦ ਕਿਉਂ ਲੈ ਕੇ ਆਇਆ?
ਹੂੰ। ਜੀ।
ਕਿਉਂਕਿ ਉਹਨੂੰ ਵੀ ਗਰਾਊਂਡ ਦਾ ਦਰਦ।
ਮਹਿਸੂਸ ਕਰਦੇ ਨੇ ਕੁਛ ਲੋਕ ਨਾ ਆਪ ਭਾਵੇਂ ਸਾਈਡ 'ਤੇ ਵੀ।
ਨਹੀਂ ਨਹੀਂ ਸਰ, ਉਹ ਖਿਡਾਰੀ ਹੈ ਨਾ, ਖਿਡਾਰੀ ਦਰਦ ਮਹਿਸੂਸ ਕਰੇਗਾ ਹੀ ਕਰੇਗਾ।
ਜੀ। ਹੂੰ।
ਹੁਣ ਹੁੰਦਾ ਕੀ ਹੈ ਕਿ ਨੌ ਸਾਲ ਤੋਂ ਭਰਤੀ ਨਹੀਂ ਹੋਈ ਸਪੋਰਟਸ ਕੋਟੇ ਦੀ, ਠੀਕ ਹੈ ਜੀ, ਨੌ ਸਾਲ ਤੋਂ।
ਜੀ। ਹੂੰ।
ਤੇ ਇਸੇ ਦਰਮਿਆਨ ਹਰਿਆਣੇ ਨੇ ਦੋ ਹਜ਼ਾਰ ਖਿਡਾਰੀ ਭਰਤੀ ਕੀਤਾ ਹੈ, ਦੋ ਹਜ਼ਾਰ ਤੋਂ ਵੱਧ ਲਾ ਲਓ। ਹੁਣ ਮੈਂ ਪਿਛਲੇ ਸਾਲ ਦਾ ਡਾਟਾ ਜਿਹੜਾ ਉਹ ਕੱਢਿਆ, ਮੈਂ ਰਿਸਰਚ ਕੀਤੀ ਉਹਦੇ ਤੇ।
ਜੀ। ਹੂੰ।
ਤੇ ਕਿਉਂਕਿ ਜਿਹੜੇ ਖਿਡਾਰੀ ਨੇ ਜਿਵੇਂ ਜੋ ਯੂਨੀਵਰਸਿਟੀ ਦੇ ਵਿੱਚ ਮੁਕਾਬਲਿਆਂ 'ਚ ਟੌਪਰ ਹੈ ਜਾਂ ਕੁਛ ਇਸ ਤਰ੍ਹਾਂ ਦਾ ਜਿਹਦਾ ਹੱਕ ਬਣਦਾ, ਉਹ ਕੀ ਆ ਕਿ ਪੁਲਿਸ ਨੂੰ ਹੀ ਪਹਿਲ ਦਿੰਦੇ ਨੇ।
ਜੀ।
ਹਾਲਾਂਕਿ ਜਿਵੇਂ ਆ ਪਟਵਾਰੀ ਵਗੈਰਾ ਭਰਤੀ ਹੁੰਦੇ ਨੇ, ਇਹਨਾਂ ਦੇ ਵਿੱਚ ਵੀ ਕੋਟਾ ਹੁੰਦਾ ਹੈ, ਪਰ ਇਹ ਪ੍ਰੀਖਿਆ ਨਹੀਂ, ਤੁਹਾਨੂੰ ਪਤਾ ਹੀ ਹੈ ਖਿਡਾਰੀ ਜਿਹੜਾ ਗਰਾਊਂਡ ਨਾਲ ਜੁੜਿਆ ਉਹਦੇ ਲਈ ਇਹ ਪ੍ਰੀਖਿਆ ਜਿਹੜੀ ਔਖੀ ਹੋ ਜਾਂਦੀ ਆ।
ਹਾਂਜੀ। ਹੁੰਦਾ, ਹਾਂਜੀ। ਹਾਂ ਹਾਂ, ਇਹ ਥੋੜ੍ਹਾ ਟਿਪੀਕਲ ਕੰਮ ਹੋ ਜਾਂਦਾ। ਜੀ ਜੀ।
ਸੋ ਇਸ ਕਰਕੇ ਉਹਨਾਂ ਦੀ ਪਹਿਲ ਹੁੰਦੀ ਹੈ ਪੁਲਿਸ।
ਹੂੰ।
ਸਰ ਨੌ ਸਾਲ ਤੋਂ ਭਰਤੀ ਨਾ ਆਈ, ਸੈੱਟ ਉਹਨਾਂ ਦੇ ਟੁੱਟ ਗਏ ਜਿਹੜੀਆਂ ਟੀਮਾਂ ਸੀ, ਪ੍ਰਦਰਸ਼ਨ ਡਿੱਗਿਆ ਹੀ ਡਿੱਗਿਆ, ਉਲਟਾ ਖੇਡਾਂ ਚੌਵੀ ਤੋਂ ਤੀਹ ਹੋ ਗਈਆਂ।
ਜੀ। ਹੂੰ।
ਸਾਢੇ ਤਿੰਨ ਸੌ ਪਲੇਅਰ ਖੜੇ ਪੈਰ ਪੰਜਾਬ ਪੁਲਿਸ ਨੂੰ ਚਾਹੀਦਾ। ਜਿਹੜੇ ਖਿਡਾਰੀ ਸੀਗੇ ਉਹ ਹੁਣ ਕਹਿ ਲਓ ਕਿ ਪੈਂਤੀ ਚਾਲੀ ਸਾਲ ਦੇ ਹੋ ਗਏ, ਉਹਨਾਂ ਦੇ ਨਾਲ ਯੰਗ ਆਈ ਨਾ।
ਹੂੰ। ਜੀ। ਹੂੰ।
ਤੇ ਜਿਹੜੇ ਬੰਦੇ ਲਾਈਨ 'ਚ ਲੱਗੇ ਆ ਜੌਬ ਨੂੰ ਉਡੀਕਦੇ, ਸਰ ਉਹ ਨਾ ਤਾਂ ਵਿਆਹੇ ਗਏ, ਨਾ ਕਿਸੇ ਹੋਰ ਮਹਿਕਮੇ 'ਚ ਜਾ ਸਕਦੇ ਆ, ਉਹ ਉਹ ਤੇ ਬੈਠੇ ਨੇ,
ਬਿਲਕੁਲ, ਉਹਨਾਂ ਦੀ ਉਹਨਾਂ ਦੀ ਤਕਲੀਫ ਸੱਚੀ ਮਹਿਸੂਸ ਕਰਨ ਵਾਲੀ ਹੈ।
ਉਹ ਤੇ ਬੈਠੇ ਨੇ।
ਹੂੰ।
ਹੁਣ ਮੇਰੀ ਗੱਲ ਸੁਣੋ, ਉਹ ਜਾਣਗੇ ਤੇ ਜਾਣਗੇ ਕਿਹੜੇ ਪਾਸੇ? ਇਸ ਦੌਰ ਦੇ ਵਿੱਚ ਆ ਕੇ ਹੁਣ ਕੀ ਸ਼ੁਰੂ ਕਰਨ?
ਹੂੰ।
ਤਾਂ ਮੈਂ ਇਹੀ ਗੱਲ ਕਹੀ ਸੀਗੀ ਸਾਰਿਆਂ ਨੂੰ ਕਿ ਦੇਖੋ, ਤੁਹਾਡੇ ਪਿੰਡ ਦੇ ਵਿੱਚੋਂ ਇੱਕ ਬੰਦਾ ਗਰਾਊਂਡ ਚੋਂ ਨਿਕਲ ਕੇ ਇੰਸਪੈਕਟਰ ਬਣ ਗਿਆ। ਅੱਜ ਮੈਨੂੰ ਇੱਕ ਪੋਲੀਟੀਸ਼ੀਅਨ ਨੇ, ਬਹੁਤ ਤਗੜੇ ਕਬੱਡੀ ਖਿਡਾਰੀ ਰਹੇ ਆ, ਨਿੰਦਰ ਕੌਣੀ ਜੀ, ਮੈਂ ਦੱਸ ਵੀ ਦਿੰਦਾ, ਤਾਂ ਉਹ ਮਤਲਬ ਕਿ ਬਹੁਤ ਤਾਕੜ ਖਿਡਾਰੀ ਸੀ ਆਪਣੇ ਏਰੀਏ ਦੇ।
ਜੀ। ਹੂੰ।
ਤੇ ਮਤਲਬ ਕਿ ਉਹਨਾਂ ਦੀ ਫੋਟੋ ਮੈਂ ਪਾਤੀ ਕਿਤੇ, ਉਹ ਸਾਡੇ ਪਿੰਡ ਆਏ ਸੀਗੇ ਤੇ ਮੇਰੇ ਸਾਹਮਣੇ ਆ ਗਈ ਕਿ ਬਈ ਦਰਸ਼ਨੀ ਖੇਡ ਹੁੰਦੀ ਸੀ ਉਹਨਾਂ ਦੀ, ਤੇ ਮੈਂ ਫੋਟੋ ਪਾਈ ਤੇ ਉਹ ਉਹਨਾਂ ਨੇ ਫਿਰ ਆਪਦਾ ਵੇਲਾ ਯਾਦ ਕੀਤਾ ਤੇ ਮੈਨੂੰ ਕਾਲ ਕਰ ਲਈ।
ਹੂੰ। ਜੀ। ਹੂੰ।
ਤਾਂ ਉਹ ਦੱਸਣ ਲੱਗ ਗਏ ਕਿ ਫਲਾਣਾ ਡੀਐਸਪੀ ਬਣ ਗਿਆ ਮਿੰਟੂ, ਫਲਾਣਾ ਡੀਐਸਪੀ।
ਹੂੰ।
ਮਤਲਬ ਕਿ ਤੁਸੀਂ ਇਹ ਦੇਖੋ ਨਾ ਕਿ ਉਹਨਾਂ ਨੇ ਮਿਸਾਲ ਦਿੱਤੀ ਕਿ ਯਾਰ ਮੇਰਾ ਚਲੋ ਠੀਕ ਸੀਗਾ, ਮੇਰਾ ਰਸਤਾ ਇਹ, ਮੈਂ ਕਦੇ ਸੋਚਿਆ ਨਹੀਂ ਸੀ ਇੱਧਰ ਨੂੰ ਆਉਂਗਾ, ਚਲੋ ਆ ਗਿਆ।
ਜੀ। ਹੂੰ। ਹੂੰ।
ਕਹਿਣ ਦਾ ਮਤਲਬ ਆ ਕਿ ਹੁਣ ਉਹਨਾਂ ਨੇ ਮਿਸਾਲ ਦਿੱਤੀ ਨਾ ਕਿ ਫਲਾਣਾ ਮੇਰੇ ਨਾਲ ਦਾ ਮਿੰਟੂ ਡੀਐਸਪੀ ਬਣ ਗਿਆ, ਫਲਾਣਾ ਡੀਐਸਪੀ ਬਣ ਗਿਆ ਖਿਡਾਰੀ।
ਜੀ। ਹੂੰ। ਆਹੋ, ਜੇ ਭਰਤੀਆਂ ਨਿਕਲੀਆਂ ਸੀ ਤਾਂ ਹੀ ਸੀ।
ਨਹੀਂ ਨਹੀਂ ਸਰ, ਉਹਦੇ 'ਚ ਇੱਕ ਚੀਜ਼ ਨੂੰ ਦੇਖੋ ਕਿ ਤੁਹਾਡੇ ਪਿੰਡ ਚੋਂ ਮੰਨ ਲਓ ਸਪੋਰਟਸ ਦੇ ਵਿੱਚੋਂ ਜਾ ਕੇ ਕੋਈ ਕੋਟੇ 'ਚ ਡੀਐਸਪੀ ਲੱਗ ਗਿਆ, ਥਾਣੇਦਾਰ ਬਣ ਗਿਆ, ਹੌਲਦਾਰ ਸਿਪਾਹੀ ਬਣ ਗਿਆ, ਤਾਂ ਇੱਕ ਮਿਸਾਲ ਬਣ ਜਾਂਦੀ ਆ ਕਿ ਬਾਈ ਉਹ ਫਲਾਣੇ ਦਾ ਮੁੰਡਾ ਨਾ ਖੇਡਾਂ ਤੋਂ ਭਰਤੀ ਹੋ ਗਿਆ, ਤਾਂ ਉਹਦੇ 'ਚ ਕੀ ਹੈ ਕਿ ਦਸ ਹੋਰ ਤਿਆਰੀ ਕਰਨਗੇ।
ਹੂੰ। ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਮੇਰੇ ਪਿੰਡ ਆ ਵੇਖ ਲਓ, ਆਪਣੇ ਇਲਾਕੇ ਇਲਾਕੇ ਦਾ ਕੀ ਪੂਰੇ ਪੰਜਾਬ 'ਚ ਮਿਸਾਲ ਹੋਣੀ ਹੈ ਜੀ।
ਹੂੰ।
ਮੇਰੇ ਪਿੰਡ ਦੋ ਹਜ਼ਾਰ ਵੋਟ ਹੈ ਤੇ ਸੌ ਤੋਂ ਵੱਧ ਪੁਲਿਸ ਵਾਲੇ ਤੇ ਆਰਮੀ ਵਾਲੇ ਮੁੰਡੇ, ਦੋ ਹਜ਼ਾਰ ਵੋਟ ਪਿੱਛੇ।
ਜੀ। ਹੂੰ। ਤੇ ਫਿਰ ਉਹ ਇੱਕ ਮਨ ਬਣਾਉਂਦਾ ਨਾ ਬੱਚੇ ਦਾ, ਆਉਣ ਵਾਲੇ ਬੱਚਿਆਂ ਦਾ ਵੀ ਮਨ ਬਣਦਾ ਉਸ ਚੀਜ਼ ਵਾਸਤੇ।
ਕਿਉਂਕਿ ਹਾਂ ਜੀ ਉਹ ਮਤਲਬ ਕਿ ਇੱਕ ਭਰਤੀ ਹੋਇਆ, ਚਾਰ ਉਹਨੂੰ ਵੇਖ ਕੇ ਹੋਰ ਲੱਗ ਗਏ ਤਿਆਰੀ 'ਚ, ਚਾਰ ਹੋਏ ਹੋਰ, ਹਰੇਕ ਬੈਚ ਦੇ ਵਿੱਚ ਸਾਡੇ ਪਿੰਡੋਂ ਜਾਂਦੇ ਨੇ ਜੀ, ਹਰੇਕ ਬੈਚ ਦੇ ਵਿੱਚੋਂ।
ਜੀ। ਹੂੰ।
ਤਾਂ ਮਤਲਬ ਇਹ ਹੈ ਕਿ ਜੇ ਮਿਸਾਲ ਹੀ ਇਸ ਤਰ੍ਹਾਂ ਦੀ ਬਣਾ ਦਿਓਗੇ ਕਿ ਫਲਾਣੇ ਦਾ ਮੁੰਡਾ ਕੱਛਾ ਪਾ ਕੇ ਸਾਰੀ ਜ਼ਿੰਦਗੀ ਦੌੜਦਾ ਰਿਹਾ ਤੇ ਖੀਰ ਖੀਰ ਉਹਨੂੰ ਪੱਠੇ ਵੱਢਣੇ ਪਏ, ਤਾਂ ਫਿਰ ਇਹ ਮਿਸਾਲ ਪੁੱਠੀ ਬਣ ਜਾਏਗੀ। ਸੋ ਮੈਂ ਤੇ ਦਰਖਾਸਤਾਂ ਗੁਜ਼ਾਰਿਸ਼ਾਂ ਕੀਤੀਆਂ ਨੇ ਜੀ ਨਿੱਜੀ ਤੌਰ ਤੇ ਨਹੀਂ, ਕਿਉਂਕਿ ਆਪਾਂ ਨੂੰ ਕਦੇ ਕੋਈ ਕੰਮ ਦੀ ਲੋੜ ਨਹੀਂ ਪਈ।
ਜੀ।
ਸੁਖਮ ਸਾਹਿਬ, ਮਾਲਕ ਦੀ ਕਿਰਪਾ, ਆਪਦੀ ਪਛਾਣ ਹੀ ਇੰਨੀ ਕਿ ਕੰਮ ਨਹੀਂ ਅੜਦਾ ਕੋਈ।
ਜੀ। ਹੂੰ ਹੂੰ।
ਤੇ ਜੇ ਕੋਈ ਭੈਣ ਭਰਾ ਦਾ ਉਹ ਕਰਵਾ ਲਈਦਾ ਮਾਣ ਨਾਲ। ਮੈਂ ਕਹਿੰਦਾ ਮੇਰੇ ਮਤਲਬ ਕਿ ਅਫਸਰਸ਼ਾਹੀ 'ਚ ਵੀ ਆ, ਯਾਰ ਦੋਸਤ ਮੇਰੇ ਸਿਆਸਤ ਦੇ ਵਿੱਚ ਵੀ ਆ, ਪਰ ਪਹਿਲਾ ਮੌਕਾ ਸੀਗਾ ਕਿ ਜਦੋਂ ਮੈਂ ਬਹੁਤ ਵੱਡੇ ਨੇਤਾ ਨੂੰ ਕਹਿ ਲਓ ਕਿ ਪਰਸਨਲ ਗੁਜ਼ਾਰਿਸ਼ ਕੀਤੀ ਕਿ ਸਰ, ਇਹ ਮਿਸਾਲ ਬਹੁਤ ਭੈੜੀ ਆ ਆਪਣੇ ਵਾਸਤੇ, ਸਰ ਇਹਨਾਂ ਦਾ ਜ਼ਰੂਰ ਕੁਛ ਕਰੋ।
ਆਹੋ, ਇਹ ਇੱਕ ਵਾਹਿਗੁਰੂ ਹੋ ਜਾਂਦਾ ਹੈ। ਜੀ। ਹੂੰ।
ਠੀਕ ਹੈ, ਉਹਨਾਂ ਨੇ ਮੈਨੂੰ ਪੋਜ਼ਿਟਿਵ ਰਿਸਪੌਂਡ ਕੀਤਾ।
ਬਿਲਕੁਲ ਮਿੰਟੂ ਜੀ, ਇਹ ਵੀ ਚਲੋ ਇੱਕ
ਤਾਂ ਦੇਖੋ ਕੀ ਬਣਦਾ ਜੀ।
ਹੂੰ।
ਆਪਾਂ ਤਾਂ ਇਹੀ ਕਰ ਸਕਦੇ ਸੀ ਇਹਨਾਂ ਖਿਡਾਰੀਆਂ ਵਾਸਤੇ।
ਜੀ ਜੀ ਜੀ। ਪਰ ਚਲੋ ਇਹਨੇ ਕਹਿ ਲਓ ਕਿ
ਉੱਦਾਂ ਮੈਨੂੰ ਮਾਣ ਹੈ ਕਿ ਆਪਾਂ ਜ਼ਿਆਦਾਤਰ ਜਿਹੜੇ ਮੁੱਦੇ ਨੂੰ ਚੱਕ ਲਈਏ ਤਾਂ ਉਹ ਕਿਨਾਰੇ ਲੱਗ ਜਾਂਦਾ ਹੁੰਦਾ, ਚਾਹੇ ਉਹ ਕੇਰੇ ਵਾਲੇ ਅਮਰੀਕ ਦਾ ਮਾਮਲਾ ਵੀ ਹੋਵੇ, ਉਹਦੇ 'ਚ ਵੀ ਰੌਲਾ ਪਾਇਆ ਸੀਗਾ ਤਾਂ ਚਲੋ ਫਿਰ ਮਸਲਾ ਹੱਲ ਹੋ ਗਿਆ ਸੀਗਾ।
ਹੂੰ। ਜੀ ਜੀ। ਹੂੰ।
ਤੇ ਇਹੀ ਆ ਕਿ ਇਹਨਾਂ ਖਿਡਾਰੀਆਂ ਦਾ ਮਸਲਾ ਹੱਲ ਹੋ ਜਾਣਾ ਚਾਹੀਦਾ ਜਿਸ ਤਰ੍ਹਾਂ ਦਾ। ਚਲੋ ਸਰਕਾਰ ਨੇ ਹੁਣ ਇਹਨਾਂ ਨੂੰ ਮੀਟਿੰਗ ਵਾਸਤੇ ਸੱਦ ਲਿਆ, ਅੱਛੀ ਗੱਲ ਆ।
ਜੀ।
ਪਰ ਪਿਛਲੀ ਕਾਂਗਰਸ ਸਰਕਾਰ ਜਿਹਦੇ 'ਚ ਪ੍ਰਗਟ ਸਿੰਘ ਪ੍ਰਗਟ ਸਿੰਘ ਸੀਗੇ, ਅੱਜ ਪ੍ਰਗਟ ਸਿੰਘ ਸਭ ਤੋਂ ਜ਼ਿਆਦਾ ਵੱਡੇ ਆਲੋਚਕ ਹੈ ਬਤੌਰ ਵਿਰੋਧੀ ਧਿਰ ਦੇ ਆਗੂ, ਉਹ ਵੀ ਦੱਸਣ ਕਿ ਪੰਜ ਸਾਲ ਉਹਨਾਂ ਨੇ ਭਰਤੀ ਲਈ ਕੀ ਕੀਤਾ ਬਈ।
ਹੂੰ। ਆਲੋਚਕ ਨੇ, ਬਿਲਕੁਲ। ਜੀ ਜੀ।
ਉਹ ਖੁਦ ਇਸ ਡਿਪਾਰਟਮੈਂਟ ਚੋਂ, ਇਸ ਫੀਲਡ ਦੇ ਵਿੱਚੋਂ, ਇਸ ਪ੍ਰੋਫੈਸ਼ਨ ਦੇ ਵਿੱਚੋਂ ਨਿਕਲੇ ਨੇ, ਖੇਡਾਂ ਦੀ ਦੁਨੀਆ ਚੋਂ ਆਏ ਨੇ।
ਫੀਲਡ ਦੇ ਵਿੱਚ। ਹੂੰ। ਪਹਿਲਾਂ ਖੇਡ 'ਚ ਰਹੇ, ਫਿਰ ਚਲੋ ਪਾਵਰ ਵੀ ਹੈ ਨਾ, ਸੱਤਾ ਵੀ ਆਈ।
ਜੀ ਜੀ ਜੀ
ਇਕੱਲਾ ਇਹ ਹੁੰਦਾ ਕਿ ਤੁਸੀਂ ਇਕੱਲੇ ਖੇਡ 'ਚੋਂ, ਤੁਹਾਡੇ ਕੋਲੇ ਪਾਵਰ ਨਹੀਂ ਹੈ, ਫਿਰ ਵੀ ਤੁਸੀਂ ਕਹਿਣ ਜੋਗੇ ਹੁੰਦੇ ਹੋ ਯਾਰ ਸਾਡੇ ਵੱਸ ਨਹੀਂ ਸੀ ਕੁਛ।
ਜੀ ਜੀ
ਪਰ ਇੱਕ ਟਾਈਮ ਆਇਆ ਵੀ ਤੁਹਾਡੇ ਵੱਸ ਵੀ ਸੀਗਾ, ਉਦੋਂ ਵੀ ਬਹੁਤ ਕੁਛ ਨਹੀਂ ਹੋ ਸਕਿਆ। ਡਾਕਟਰ ਦਲਬੀਰ ਜੀ ਕਹਿ ਰਹੇ ਨੇ ਕਿ ਮਹਿੰਗਾਈ ਬੇਰੁਜ਼ਗਾਰੀ ਨੇ ਕਹਿੰਦੇ ਵੀ ਲੱਕ ਤੋੜਤਾ, ਇਹ 'ਚ ਦਿਨੋਂ ਦਿਨ ਵੱਧ ਰਿਹਾ। ਅਤੇ ਮਿੰਟੂ ਜੀ, ਜਾਂਦੇ ਜਾਂਦੇ ਇੱਕ ਕਮੈਂਟ ਆਪਾਂ ਮਲੂਕ ਸਿੰਘ ਜੀ ਹੋਰਾਂ ਦਾ ਪੜ੍ਹ ਦਈਏ। ਕਹਿੰਦੇ ਸ਼ੁਭਮਨ ਗਿੱਲ ਦੀ ਗੱਲ ਕਰ ਦਿਓ ਮਾੜੀ ਜੀ। ਗੱਲ ਆਪਾਂ ਵੈਸੇ ਕੀਤੀ ਸੀ ਮੁੰਡੇ ਦੀ, ਪਰ ਉਸ ਤੋਂ ਬਾਅਦ ਵੀ ਪਰਫਾਰਮੈਂਸ ਉਸੇ ਲੈਵਲ 'ਤੇ ਹੀ।
ਨਹੀਂ ਸਰ, ਸ਼ੁਭਮਨ ਗਿੱਲ ਦੀ ਹੀ ਗੱਲ ਕਿਉਂ?
ਹੂੰ।
ਜਿਹੜਾ ਟੈਸਟ ਜਿੱਤਿਆ ਇਹਨਾਂ ਨੇ ਉਹ ਇੱਕ ਇਤਿਹਾਸਕ ਜਿੱਤ ਹੈ।
ਜੀ।
ਸ਼ੁਭਮਨ ਗਿੱਲ ਬਾਰੇ ਮੈਂ ਬਹੁਤ ਪੋਸਟਾਂ ਪਾਈਆਂ, ਬਹੁਤ ਮਤਲਬ ਕਿ ਨੇੜਿਓਂ ਉਸ ਦੀ ਖੇਡ ਨੂੰ ਦੇਖ ਕੇ ਕਿ ਇਸ ਬੰਦੇ ਦਾ ਫਿਊਚਰ ਤੁਸੀਂ ਦੇਖਣਾ, ਇਹ।
ਹੂੰ।